ਸਰ ਕੀ ਮਾਮਲਾ ਸਾਹਮਣੇ ਆਇਆ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ ਕਿਸ ਚੀਜ਼ ਦੇ ਪੈਸੇ ਮੰਗਦੇ ਸੀ ਕਾਣੀ ਕਿਸੇ ਇਹ ਬਿਲਡਿੰਗ ਇਨਸਪੈਕਟਰ ਪਲਵਿੰਦਰ ਸਿੰਘ ਤੇ ਹਨੀ ਮੰਜਾਲ ਇੱਕ ਆਰਕੀਟੈਕਟ ਹੈ ਉਹਨਾਂ ਨੇ ਇੱਕ ਕਿਸੇ ਕਲੋਨਾਈਜ਼ਰ ਤੋਂ ਪੂਰੀ ਫਾਈਲ ਕਲੀਅਰ ਕਰਨ ਦੇ ਪਰਪਰਿਟੀ ਪ੍ਰਤੀ ਬਲਾਟ ਜਿਹੜੇ ਪੈਸੇ ਮੰਗੇ ਸੀਗੇ 35000 ਦੇ ਹਿਸਾਬ ਨਾਲ ਜਿਹੜਾ 30000 ਰੁਪਿਆ ਸਾਨੂੰ ਰਿਕਵਰ ਹੋਇਆਗਾ ਰੈਡ ਹੈਂਡਰਡ ਅਨਟ੍ਰੈਪ ਕੀਤਾਗਾ ਉਹਨੇ ਜਿਹੜਾ ਹਨੀ ਮੰਜਾਲ ਹੈਗਾ ਉਹਨਾਂ ਪਲਵਿੰਦਰ ਸਿੰਘ ਇਨਸਪੈਕਟਰ ਨੇ ਉਹਨੂੰ ਬੰਦੇ ਨੂੰ ਕਿਹਾ ਕਿ ਤੁਸੀਂ ਉਹਨੂੰ ਹੈਂਡਓਵਰ ਕਰ ਦਿਓ ਤਾਂ ਉਹਨਾਂ ਨੇ ਉਸ ਨੂੰ ਪੈਸੇ ਦਿੱਤੇ ਤੇ ਉਥੋਂ ਜੋ ਹਾਨੀ ਮਝਾਲ ਹੈਗਾ ਰੈੱਡ ਹੰਡਰਡ ਟਰੈਪ ਹੋਇਆ ਤੇ ਜਿਹੜੀਆਂ ਰਿਕਾਰਡਿੰਗਸ ਵਗੈਰਾ ਸਾਰੀਆਂ ਆਈਆਂ ਨੇ ਬਾਕੀ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਇਸ ਮੈਟਰ ਨੂੰ ਤੇ ਪਲਵਿੰਦਰ ਸਿੰਘ ਇਨਸਪੈਕਟਰ ਅਤੇ ਜਿਹੜਾ ਹੈਗਾ ਹਾਨੀ ਮਝਾਲ ਇਹਨਾਂ ਦੋਨਾਂ ਨੂੰ ਅਸੀਂ ਮੌਕੇ ਤੇ ਅਰੈਸਟ ਕੀਤਾ ਹਾਨੀ ਮਝਾਲ ਜਿਹੜਾ ਕਿ ਮੌਕੇ ਤੇ ਅਰੈਸਟ ਕੀਤਾ ਤੇ ਪਲਵਿੰਦਰ ਸਿੰਘ ਦੀ ਬਾਅਦ ਚ ਗਿਫਤਾਰੀ ਪਾਈ ਹੋਈ ਹੈ ਹੋਰ ਲੋਕ ਸ਼ਾਮਿਲ ਹੋਸ ਨੇ ਸਰਕੋਰਟ ਪੇਸ਼ ਕਰਦੇ ਕਰ ਰਹੇ ਹੋ ਹਾਲੇ ਇਹਨਾਂ ਦਾ ਅਸੀਂ ਰਿਮਾਂਡ ਲਵਾਵਾਂਗੇ ਰਿਮਾਂਡ ਰਹਿਣ ਤੋਂ ਬਾਅਦ ਜੋ ਵੀ ਹੋ ਅਗਲੀ ਕਾਰਵਾਈ ਹੋਊਗੀ ਉਹ ਦੀ ਇਨਵੈਸਟੀਗੇਸ਼ਨ ਦੇ ਵਿੱਚ ਦਿਖ ਰਿਹਾ ਹੈ ਇਨਵੈਸਟੀਗੇਸ਼ਨ ਮੈਟਰ ਹੈ ਸਾਰਾ ਸਰ ਕੀ ਮਾਮਲਾ ਸਾਹਮਣੇ ਆਇਆ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ ਕਿਸ ਚੀਜ਼ ਦੇ ਪੈਸੇ ਬੰਦ ਸੀ ਕਾਣੀ ਕੀ ਸੀ ਇਹ ਬਿਲਡਿੰਗ ਇਨਸਪੈਕਟਰ ਭਲਵਿੰਦਰ ਸਿੰਘ ਤੇ ਹਨੀ ਮੰਜਾਲ ਇੱਕ ਆਰਕੀਟੈਕਟ ਉਹਨਾਂ ਨੇ ਇੱਕ ਕਿਸੇ ਕਲੋਨਾਈਜ਼ਰ ਤੋਂ ਉਹਦੀ ਫਾਈਲ ਕਲੀਅਰ ਕਰਨ ਦੇ ਪਰਪਰਿਤੇ ਪ੍ਰਤੀ ਬਲਾਟ ਜਿਹੜੇ ਪੈਸੇ ਮੰਗੇ ਸੀਗੇ 35000 ਦੇ ਹਿਸਾਬ ਨਾਲ ਜਿਹੜਾ 30000 ਰੁਪਿਆ ਸਾਨੂੰ ਰਿਕਵਰ ਹੋਇਆਗਾ ਰੈਡ ਹੈਂਡਡ ਡ੍ਰਾਈਵ ਕੀਤਾਗਾ ਉਹਨੇ ਜਿਹੜਾ ਹਨੀ ਮਝਾਲ ਹੈਗਾ ਉਹ ਪਲਵਿੰਦਰ ਸਿੰਘ ਇਨਸਪੈਕਟਰ ਨੇ ਉਹਨੂੰ ਬੰਦੇ ਨੂੰ ਕਿਹਾ ਕਿ ਤੁਸੀਂ ਉਹਨੂੰ ਹੈਂਡਓਵਰ ਕਰ ਦਿਓ ਤਾਂ ਉਹਨਾਂ ਨੇ ਉਸ ਨੂੰ ਪੈਸੇ ਦਿੱਤੇ ਤੇ ਉਥੋਂ ਜੋ ਹਾਨੀ ਮਝਾਲ ਹੈਗਾ ਰੈਡ ਹੰਡਰਡ ਟਰੈਪ ਹੋਇਆ ਤੇ ਜਿਹੜੀਆਂ ਰਿਕਾਰਡਿੰਗਸ ਵਗੈਰਾ ਸਾਰੇ ਆਈ ਜਾਂਦੇ ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਸ ਮੈਟਰ ਨੂੰ ਤੇ ਬਲਵਿੰਦਰ ਸਿੰਘ ਇਨਸਪੈਕਟਰ ਅਤੇ ਜਿਹੜਾ ਹੈਗਾ ਹਾਨੀ ਮਝਾਲ ਇਹਨਾਂ ਦੋਨਾਂ ਨੂੰ ਅਸੀਂ ਮੌਕੇ ਤੇ ਅਰੈਸਟ ਕੀਤਾ ਹਾਨੀ ਮਝਾਲ ਜਿਹੜਾ ਕੋ ਮੌਕੇ ਤੇ ਅਰੈਸਟ ਕੀਤਾ ਤੇ ਬਲਵਿੰਦਰ ਸਿੰਘ ਦੀ ਬਾਅਦ ਵਿੱਚ ਗ੍ਰਿਫਤਾਰੀ ਪਈ ਹੋਰ ਲੋਕ ਸਮਨ ਉਸ ਨੇ ਸਰਕੋਰਟ ਪੇਸ਼ ਕਰ ਦਿੱਤਾ ਕਰ ਰਿਹਾ ਹੁਣ ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ ਰਿਮਾਂਡ ਰੈਨ ਤੋਂ ਬਾਅਦ ਜੋ ਵੀ ਹੋ ਅਗਲੀ ਕਾਰਵਾਈ ਹੋਊਗੀ ਉਹ ਵੀ ਇਨਵੈਸਟੀਗੇਸ਼ਨ ਦੇ ਵਿੱਚ ਦਿਖ ਰਿਹਾ ਹੈ ਇਨਵੈਸਟੀਗੇਸ਼ਨ ਮੈਟਰ ਹੈ ਸਾਰੇ ਥੈਂਕ ਯੂ ਉਹਦੀ ਸ਼ੋਰਟ